ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਦੋਂ ਲੰਘਦੇ ਆ ਤਾਂ ਉਸ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਬਰਗਾੜੀ ਦੇ ਵਿੱਚ ਬਹੁਤ ਸਾਰੀਆਂ ਵੀਡੀਓ ਬਣਾਈ ਦੀਆਂ, ਖਾਸ ਕਰਕੇ ਕੱਟੀਆਂ ਝੋਟੀਆਂ ਦੀਆਂ। ਤੇ ਜਿਹੜੇ ਭਰਾ ਵਪਾਰ ਦਾ ਕੰਮ ਕਰਦੇ ਆ, ਜਿਵੇਂ ਪਹਿਲਾਂ ਕਿਸੇ ਟਾਈਮ ਇਹਨਾਂ ਦਾ ਕਿੱਤਾ ਕਾਰੋਬਾਰ ਜਿਹੜਾ ਉਹ ਲੁਹਾਰ ਦਾ ਹੁੰਦਾ ਸੀਗਾ ਪਿੰਡਾਂ ਦੇ ਵਿੱਚ, ਪਰ ਹੁਣ ਇਹ ਵੀਰ ਸਾਰੇ ਜਿਹੜੇ ਉਹ ਰਲ ਮਿਲ ਕੇ ਕੱਟੀਆਂ ਝੋਟੀਆਂ ਦਾ ਵਪਾਰ ਕਰਦੇ ਆ। ਜਿਹਨੇ ਅਸਰ ਕੱਟੀ ਖਰੀਦਣੀ ਹੈ, ਮੇਰੇ ਖਿਆਲ 'ਚ ਉਹਨੂੰ ਮੰਡੀ ਜਾਣ ਦੀ ਲੋੜ ਨਹੀਂ, ਉਹ ਬਰਗਾੜੀ 'ਚ ਪਹੁੰਚੂਗਾ ਤਾਂ ਤੁਹਾਨੂੰ ਇੱਥੇ ਇੱਕ ਤੋਂ ਇੱਕ ਸੋਹਣੀ ਝੋਟੀ ਦੇਖਣ ਨੂੰ ਮਿਲੂਗੀ। ਤੇ ਨਗ ਵੀ ਸਾਰੇ ਘਰਾਂ 'ਚ ਬਾਹਲੇ ਨਹੀਂ ਤਾਂ ਕੋਈ ਤੁਹਾਨੂੰ ਦਸ, ਬਾਰਾਂ, ਪੰਦਰਾਂ ਤੱਕ ਨਗ ਵੀ ਜਿਹੜੇ ਉਹ ਦੇਖਣ ਨੂੰ ਮਿਲ ਜਾਣਗੇ। ਅੱਜ ਜਿਹੜੇ ਵੀਰ ਕੋਲ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹਦੇ ਕੋਲ ਤਿੰਨ ਝੋਟੀਆਂ ਵਿਕਾਊ ਹੈ। ਕੱਲੀ ਕੱਲੀ ਦੀ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਬੇਨਤੀ ਹਰੇਕ ਵੀਡੀਓ 'ਚ ਹੁੰਦੀ ਆ ਵੀ ਪਸ਼ੂ ਭਾਵੇਂ ਤੁਸੀਂ ਘੱਟ ਕੀਮਤ ਵਾਲਾ ਖਰੀਦ ਰਹੇ ਹੋ ਜਾਂ ਜ਼ਿਆਦਾ ਕੀਮਤ ਖਰਚ ਰਹੇ ਹੋ, ਉਹਦੀ ਤਸੱਲੀ ਕਰਨਾ ਹੱਕ ਹੁੰਦਾ ਤੇ ਮਾਲਕ ਦੇ ਘਰੇ ਹੀ ਤਸੱਲੀ ਕਰ ਲਿਆ ਕਰੋ। ਆਓ ਸ਼ੁਰੂਆਤ ਕਰੀਏ। ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਝੋਟੀ ਹੈ, ਸਿੰਗਾਂ ਵੱਲੋਂ ਵੀ ਤੇ ਢਾਂਚੇ ਵੱਲੋਂ ਵੀ, ਇਸੇ ਤੋਂ ਉਦੋਂ ਬਾਅਦ ਚ ਦੋ ਹੋਰ ਦਿਖਾ ਦੂੰਗਾ। ਪ੍ਰਕਾਸ਼ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਕਾਸ਼, ਤਿੰਨ ਝੋਟੀਆਂ ਅੱਜ ਆਪਣੇ ਕੋਲ।
ਹਾਂਜੀ ਹਾਂਜੀ, ਤਿੰਨ ਹੈ ਜੀ ਆਪਣੇ ਕੋਲੇ।
ਪਹਿਲੇ ਨੰਬਰ ਤੇ ਦੰਦੋਂ ਕਿਵੇਂ ਆ ਤੇ ਰੇਟ ਕੀ ਰਹੂਗਾ?
ਦੰਦੋਂ ਹਜੇ ਖੀਰੀ, ਇਹ ਦੁੱਧ ਵਾਲੀ ਦੰਦੀ ਹੈ।
ਠੀਕ ਹੈ, ਖੋਲ ਲੈਣ ਦੋਸਤੋ।
ਹਾਂ, ਰੇਟ ਤੇਤੀ ਹਜ਼ਾਰ ਹੈ ਜੀ।
ਰੇਟ ਤੇਤੀ ਹਜ਼ਾਰ ਹੈ ਤੇ ਦੰਦੋਂ ਖੀਰੀ ਹੈ। ਸੋ ਦੇਖੋ ਇਹਦਾ ਸਟਰਕਚਰ ਦੋਸਤੋ ਝੋਟੀ ਦਾ, ਤੇਤੀ ਹਜ਼ਾਰ ਇਹਦਾ ਰੇਟ ਹੈ। ਢਾਂਚੇ ਦੀ ਸੋਹਣੀ ਹੈ, ਥਣਾਂ ਦੀ ਵੀ ਜਿਹੜੇ ਥਣ ਤੁਰਦੀ ਤੋਂ ਦਿਸਦੇ ਉਹ ਚਾਰ ਹੀ ਥਣ ਹੈ, ਕਲੀਅਰ ਦਿੰਦੇ ਆ। ਬਾਕੀ ਤੁਹਾਨੂੰ ਨੇੜੇ ਤੋਂ ਵੀ ਦਿਖਾ ਦੂੰ, ਸਿੰਗ ਵੀ ਸੋਹਣੇ ਆ ਝੋਟੀ ਦੇ। ਲੈ ਚੱਲ ਬਈ। ਸੋ ਇਹ ਪਹਿਲੇ ਨੰਬਰ ਤੇ ਕੱਟੀ ਦੇਖ ਲਓ ਤੁਸੀਂ, ਇਹਦਾ ਰੇਟ ਬਾਈ ਨੇ ਰੱਖਿਆ ਤੇਤੀ ਹਜ਼ਾਰ ਰੁਪਏ। ਥਣ ਤੁਹਾਨੂੰ ਫੇਰ ਵੀ ਮੈਂ ਨੇੜੇ ਤੋਂ ਵੀ ਦਿਖਾ ਦੂੰਗਾ, ਜਦੋਂ ਇਸ ਪਾਸੇ ਤੋਂ ਇਹਦੇ ਤੁਸੀਂ ਥਣ ਵੀ ਦੇਖ ਲਓਗੇ। ਪ੍ਰਕਾਸ਼, ਇਹਦੇ ਥਣ ਦਿਖਾ ਦੂੰਗਾ ਇੱਕ ਵਾਰ। ਸੋ ਇਦਾਂ ਦੇ ਥਣ ਆ, ਬਸ ਓਕੇ ਹੋ ਪ੍ਰਕਾਸ਼, ਠੀਕ ਹੈ, ਸੈੱਟ ਹੈ। ਜਿਹੜੀ ਦੋ ਨੰਬਰ ਤੇ ਕੱਟੀ ਹੈ ਬਾਈ, ਇਹ ਦੰਦੋਂ ਕਿਵੇਂ ਹੈ, ਰੇਟ ਇਹਦਾ ਕੀ ਹੈ,
ਇਹ ਵੀ ਦੰਦੋਂ ਖੀਰੀ ਹੈ ਜੀ।
ਕੀਮਤ ਇਹਦੀ ਕੀ ਰੱਖਦੇ ਹੋ?
ਚੌਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਪਹਿਲਾਂ ਥਣ ਦਿਖਾਈ ਦੋਸਤੋ, ਥਣਾਂ ਵੱਲੋਂ ਕੱਟੀ ਦੇਖਿਓ ਤੁਸੀਂ, ਬਿੱਥੀ ਦੇਖੋ ਥਣਾਂ ਦੇ ਵਿੱਚ। ਠੀਕ ਹੈ ਬਾਈ, ਓਕੇ। ਇਹਦਾ ਰੇਟ ਚੌਂਤੀ ਹਜ਼ਾਰ ਹੈ। ਸਿੰਗ ਦੂਜੀ ਵਾਂਗੂ ਹੀ ਸੋਹਣਾ ਹੈ, ਥਣ ਵੀ ਇਹਦੇ ਬੜੇ ਸੋਹਣੇ ਹੈ। ਸੋ ਇਹਦਾ ਵੀ ਢਾਂਚਾ ਦੋਸਤੋ ਦੇਖੋ ਤੁਸੀਂ, ਪਤਲੀ ਪੂਛ ਹੈ ਮੁੱਢ ਦੇ ਵਿੱਚੋਂ, ਚੌਂਤੀ ਹਜ਼ਾਰ ਇਹਦਾ ਰੇਟ ਹੈ। ਬਹੁਤ ਸੋਹਣੀ ਝੋਟੀ ਹੈ, ਕੋਲੋਂ ਆ ਕੇ ਕੱਟੀ ਦੇਖਿਓ ਜ਼ਰੂਰ। ਖੈਰ ਹਰੇਕ ਦੀ ਆਪਦੀ ਆਪਦੀ ਚੁਆਇਸ ਹੁੰਦੀ ਹੈ, ਮੈਨੂੰ ਜਿਹੜੀ ਚੀਜ਼ ਜ਼ਿਆਦਾ ਸੋਹਣੀ ਲੱਗੇ ਜ਼ਰੂਰੀ ਨਹੀਂ ਤੁਹਾਨੂੰ ਵੀ ਉਨੀ ਸੋਹਣੀ ਲੱਗੂਗੀ, ਪਰ ਜੋ ਚੀਜ਼ਾਂ ਆਪਾਂ ਦੇਖ ਸਕਦੇ ਹਾਂ ਕੱਟੀ ਦੇ ਵਿੱਚ ਸਿੰਗ, ਥਣ ਜਾਂ ਇਹਦੇ ਢਾਂਚੇ ਦੀ ਬਣਾਵਟ ਉਹ ਸੁਨੱਖੀ ਹੈ। ਮੋੜੀ ਇਹਨੂੰ ਫੇਰ ਵਾਪਸ।
ਉਹ ਸਟਰਕਚਰ ਦੇਖੋ ਕਰਮ ਵਾਲੀ ਦਾ, ਜਦੋਂ ਇੱਧਰ ਨੂੰ ਫੇਰ ਜਾਂਦੀ ਹੈ, ਪੁੜਿਆਂ ਦੀ ਉੱਤੋਂ ਸ਼ੇਪ ਨੋਟ ਕਰਿਓ, ਚੰਗੀ ਸੋਹਣੀ ਕੱਟੀ ਹੈ। ਰੇਟ ਰੱਖਿਆ ਇਹਦਾ ਚੌਂਤੀ ਹਜ਼ਾਰ। ਲਿਆ ਵੀਰੇ ਵਾਪਸ। ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਦੱਸੋ। ਲਾਸਟ ਉੱਤੇ ਇੱਕ ਹੋਰ ਕੱਟੀ ਤੁਹਾਨੂੰ ਦਿਖਾ ਦਿਆਂਗੇ, ਸਿੰਗ ਇਹਦੇ ਬਿਲਕੁਲ ਕੁੰਡੇ ਰਹਿਣਗੇ। ਪ੍ਰਕਾਸ਼, ਇਹ ਲਾਸਟ ਉੱਤੇ ਜਿਹੜੀ ਝੋਟੀ ਦਿਖਾ ਰਹੇ ਹਾਂ ਬਈ, ਇਹ ਦੰਦੋਂ ਕਿਵੇਂ ਹੈ?
ਇਹ ਵੀ ਖੀਰੀ ਹੈ ਜੀ।
ਕੀਮਤ ਇਹਦੀ?
ਪੈਂਤੀ ਹਜ਼ਾਰ ਦੀ ਦੇ ਦਾਂਗੇ।
ਖੋਲ। ਰੇਟ ਪੈਂਤੀ ਹਜ਼ਾਰ, ਦੰਦੋਂ ਖੀਰੀ ਹੈ, ਕੱਦ ਕਾਠ ਚੰਗਾ ਹੈ। ਦੰਦ ਕੱਟੀਆਂ ਦੇ ਕਿਸੇ ਦੇ ਵੀ ਦੇਖਣੇ ਹੋਣ, ਉਹ ਤੁਸੀਂ ਆ ਕੇ ਦੇਖਣੇ ਹੁੰਦੇ, ਕਿਉਂਕਿ ਝੋਟੀ ਦੇ ਦੰਦ ਦੇਖਣੇ ਵੱਛੀ ਦੇ ਮੁਕਾਬਲੇ ਔਖੇ ਹੋ ਜਾਂਦੇ ਆ। ਖੈਰ, ਦੰਦਾਂ ਤੇ ਥਣਾਂ ਵੱਲੋਂ ਹਜੇ ਤੱਕ ਕੋਈ ਲਾਂਭਾ ਇਹਨਾਂ ਵੀਰਾਂ ਦਾ ਨਹੀਂ ਆਇਆ, ਫਿਰ ਵੀ ਤੁਸੀਂ ਤਸੱਲੀ ਕਰ ਲਿਓ ਜਿਹਨੇ ਪਸ਼ੂ ਖਰੀਦਣਾ। ਰੇਟ ਰੱਖਿਆ ਪੈਂਤੀ ਹਜ਼ਾਰ, ਦੂਜੀਆਂ ਨਾਲੋਂ ਕੱਦ 'ਚ ਥੋੜੀ ਵੱਡੀ ਹੈ, ਉਨੀ ਕੁ ਦੀ ਉਮਰ ਦਾ ਵੀ ਫਰਕ ਹੋਊਗਾ। ਬਾਕੀ ਸਟਰਕਚਰ ਤੇ ਲੰਬਾਈ ਇਹਦੀ ਤੁਸੀਂ ਦੇਖ ਲਓ ਕਿੰਨੀ ਕੁ ਹੈ। ਤਿੰਨ ਨੰਬਰ ਤੇ ਦਿਖਾ ਰਹੇ ਹਾਂ, ਬੰਦੇ ਬਾਈ। ਸੋ ਇਹ ਝੋਟੀਆਂ ਦੱਸੋ ਅੱਜ ਬਾਈ ਪ੍ਰਕਾਸ਼ ਕੋਲ ਤੁਹਾਨੂੰ ਦਿਖਾਉਣੀਆਂ ਸੀ। ਬਰਗਾੜੀ ਦੇ ਵਿੱਚ ਇਹ ਤਿੰਨੇ ਝੋਟੀਆਂ ਖੜੀਆਂ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜਿਹੜਾ ਵੀਰ ਇੱਥੇ ਆ ਗਿਆ, ਕੱਟੀ ਝੋਟੀ ਲਏ ਬਿਨਾਂ ਮੁੜੋਗੇ ਨਹੀਂ, ਕਿਉਂਕਿ ਨਗ ਬਹੁਤ ਹੁੰਦੇ ਆ ਤੇ ਆਪਸ ਵਿੱਚ ਹੀ ਇਹਨਾਂ ਦਾ ਸਹਿਚਾਰ ਚੰਗਾ ਹੈ, ਮਤਲਬ ਇੱਕ ਦੂਜੇ ਕੋਲੇ ਪਸ਼ੂ ਦਿਖਾਉਂਦੇ ਵੀ ਆ, ਇਹ ਨਹੀਂ ਗੱਲ ਵੀ ਇੱਕ ਕੋਲ ਆ ਗਏ ਤੇ ਦੂਜੇ ਬਾਰੇ ਪਸ਼ੂਆਂ ਬਾਰੇ ਵੀਰ ਦੱਸਣਗੇ ਨਾ। ਸੋ ਸੋਹਣੀਆਂ ਝੋਟੀਆਂ ਸੀ ਰੇਟ ਦੇ ਹਿਸਾਬ ਤੇ। ਖੈਰ, ਤੁਸੀਂ ਇਹਨਾਂ ਚੋਂ ਆਪਦੀ ਪਸੰਦ ਦਾ ਪਸ਼ੂ ਖਰੀਦਣਾ ਹੈ। ਧੰਨਵਾਦ।